ਲੈ ਪੁੱਤ, ਅੱਜ ਤੇਰੇ ਮਨ ਦੀ ਰੀਝ ਪੂਰੀ ਹੋ ਗਈ। ਹਾਂ, ਤੇਰੀ ਚੈਨੀ ਮੈਂ ਫੜ ਲਈ ਸੀ ਸੁਨਿਆਰੇ ਦੇ, ਦੇਖ ਪੂਰੇ ਦੋ ਤੋਲਿਆਂ ਦੀ ਐ।
ਚੱਲ ਮੰਮੀ, ਆ ਤਾਂ ਵਧੀਆ ਹੋਇਆ, ਚੀਜ਼ ਬਣ ਗਈ ਆਪਣੀ।
ਨਾਲੇ ਮੇਰੀ ਗੱਲ ਸੁਣ ਪੁੱਤ, ਹੁਣ ਪਾ ਕੇ ਰੱਖਿਆ ਕਰ।
ਹਾਂ ਹਾਂ ਮੰਮੀ, ਤੁਸੀਂ ਫਿਕਰ ਨਾ ਕਰੋ, ਮੈਂ ਇਹਨੂੰ ਨਾ ਹਮੇਸ਼ਾ ਆਪਦੇ ਪਾ ਕੇ ਹੀ ਰੱਖੂੰਗੀ।
ਹਾਂ, ਦੇਖ ਲੈ, ਆਪਣੀ ਜੀਤੋ ਦੀ ਨੂੰ ਹ- ਸਾਰਾ ਦਿਨ ਪਾ ਕੇ ਰੱਖਦੀ ਐ ਚੈਨੀ।
ਦੇਖੀ ਮੰਮੀ ਕਿਵੇਂ ਲੱਗਦੀ ਹੈ।
ਲੈ, ਗਲ ਭਰ ਗਿਆ ਕੁੜੇ ਤੇਰਾ ਤਾਂ, ਬਲਾਈ ਸੋਹਣੀ ਲੱਗਦੀ ਐ।
ਪਰ ਮੰਮੀ, ਬਾਹਰ ਅੰਦਰ ਜਾਂਦੀ ਤਾਂ ਮੈਂ ਕੱਢ ਹੀ ਜਾਇਆ ਕਰੂੰ, ਚੋਰਾਂ ਦਾ ਕੀ ਪਤਾ ਕਦੋਂ ਖਿੱਚ ਕੇ ਲੈ ਜਾਣ।
ਉਹ ਤਾਂ ਤੇਰੀ ਗੱਲ ਠੀਕ ਐ ਪੁੱਤ, ਚੱਲ ਘਰੇ ਘਰੇ ਤਾਂ ਪਾ ਕੇ ਰੱਖ ਲਿਆ ਕਰ, ਘਰੇ ਕੋਈ ਡਰ ਨਹੀਂ।
ਹਾਂ, ਤੁਸੀਂ ਮੈਨੂੰ ਆਹ ਡੱਬੀ ਦੇ ਦਿਓ, ਜਦੋਂ ਮੈਂ ਸਾਹਮਣੇ ਹੋਈ ਨਾ ਇਸੇ 'ਚ ਹੀ ਰੱਖ ਦੂੰਗੀ।
ਹਾਂ। ਹਾਂ, ਆ ਲੈ ਡੱਬੀ ਸਾਂਭ ਲਈ ਇਹਦੇ 'ਚ। ਲੈ ਪੁੱਤ, ਸਾਂਭ ਲੈ ਡੱਬੀ 'ਚ।
ਹਾਂਜੀ ਮੰਮੀ, ਦਾਲ ਸਬਜ਼ੀ ਕੀ ਬਣਾਵਾਂ ਫਿਰ?
ਜਿਹੜਾ ਤੇਰਾ ਜੀ ਕਰਦਾ ਉਹੀ ਬਣਾ ਲਾ।
ਲੈ ਦੀਦੀ ਨੂੰ ਫਿਰ ਚੈਨ ਕਰਾਤੀ ਹੈ।
ਇਹਦੇ ਕੋਲੇ ਹੈ ਨਹੀਂ ਸੀ ਪੁੱਤ, ਤਾਂ ਕਰਾ ਕੇ ਦਿੱਤੀ ਐ।
ਦੀਦੀ ਦਿਖਾਇਓ ਭਲਾ ਕਿੰਨੀ ਕੁ ਭਾਰੀ ਐ, ਕਿੰਨੇ ਕੁ ਦੀ ਬਣੀ ਮੰਮੀ ਜੀ?
ਦੋ ਤੋਲਿਆਂ ਦੀ ਐ, ਲਾਲਾ ਸਾਹਿਬ ਤੂੰ ਆਪੇ।
ਮੈਨੂੰ ਲੱਗਦਾ ਸੱਤਰ ਹਜ਼ਾਰ ਨੂੰ ਐ ਸੋਨਾ।
ਲੈ ਹੋਰ ਹੁਣ।
ਲੈ ਡੇਢ ਲੱਖ ਦੀ ਕੱਲੀ ਚੇਨ।
ਫਿਰ ਹੁਣ ਆਈ ਭਈ ਪੱਤ ਵਰਗੀ ਤਾਂ ਬਣਾ ਕੇ ਕੀ ਕਰਨੀ ਐ ਜਿਹੜੀ ਉਹੀ ਟੁੱਟ ਜੇ। ਜੇ ਚੀਜ਼ ਬਣਾਵੇ ਤਾਂ ਚੱਜ ਦੀ ਬਣਾਵੇ, ਹੰਡ ਤਾਂ ਜਾਵੇ।
ਹਾਂ ਚੱਲ।
ਸੋਹਣੀ ਆ ਮਨਪ੍ਰੀਤ?
ਹਾਂ ਬਹੁਤ ਸੋਹਣੀ ਆ ਦੀਦੀ, ਵਧਾਈਆਂ ਹੋਣ ਤੁਹਾਨੂੰ, ਹੋਰ ਸੋਨਾ ਜੁੜੇ।
ਕੀ ਗੱਲ ਹੈ? ਉਹ ਤਾਂ ਆਪਣੇ ਘਰ ਦੀ ਚੀਜ਼ ਬਣੀ ਐ, ਕਿਹੜਾ ਮੈਂ ਕਿਤੇ ਨਾਲ ਲੈ ਕੇ ਜਾਣਾ ਹੈ?
ਹਾਂ ਮੈਂ ਕਦੋਂ ਕਹਿੰਦੀ ਆ ਤੁਸੀਂ ਕਿਤੇ ਲੈ ਜਾਓਗੇ, ਸੋਹਣੀ ਲੱਗਦੀ ਆ ਪਾਈ। ਮੰਮੀ ਜਿਹੜਾ ਤੁਸੀਂ ਮੈਨੂੰ ਉਹ ਕਿੱਟੀ ਸਿੱਟ ਜਿਹਾ ਪਾਇਆ ਸੀ ਵਿਆਹ 'ਚ, ਮੈਨੂੰ ਉਹ ਕੱਢ ਦਿੰਦੇ, ਮੈਂ ਵੀ ਕਿਤੇ ਜਾਣਾ ਸੀ, ਮੇਰੀ ਫਰੈਂਡ ਦੀ ਨਾ ਕੋਈ ਪਾਰਟੀ ਹੈ ਤੇ ਉੱਥੇ ਪਾ ਜੂ ਮੈਂ।
ਕੁੜੇ ਮੇਰੀ ਗੱਲ ਸੁਣ ਲੈ, ਐ ਇਕੱਠਾਂ ਬੱਠਾਂ 'ਚ ਨਹੀਂ ਜਾ ਪਾਈ ਦੀ ਹੁੰਦੀਆਂ ਇਹ ਜਿਹੀਆਂ ਚੀਜ਼ਾਂ। ਉਹ ਤਾਂ ਹੁਣ ਮੈਂ ਸਾਂਭ ਕੇ ਰੱਖਤੀਆਂ। ਨਾਲੇ ਜਿਹੜੇ ਇਹਦੇ ਵਿਆਹ ਵਾਲੇ ਸੈੱਟ ਐ, ਇਹਨੇ ਤਾਂ ਅੱਜ ਤੱਕ ਨਹੀਂ ਮੈਥੋਂ ਮੰਗੇ, ਸਾਰੇ ਮੇਰੇ ਕੋਲੇ ਪਏ ਨੇ।
ਓਹੋ ਫਿਰ ਇਹਦੇ ਤਾਂ ਦੀਦੀ ਦੇ ਤਾਂ ਪੇਕਿਆਂ ਨੇ ਵੀ ਪਾਏ ਸੀ ਨਾ, ਇਹ ਤਾਂ ਆਪਦੇ ਪੇਕਿਆਂ ਵਾਲੀਆਂ ਟੂਮਾਂ ਪਾ ਜਾਂਦੀ ਆ। ਹੁਣ ਮੇਰੇ ਪੇਕਿਆਂ ਨੇ ਦੱਸੋ ਕਿੰਨਾ ਕੁ ਪਾਇਆ ਸੀ ਕਿਤੇ ਸਿਆਉਣਾ ਆ, ਦੋ ਚਾਰ ਛਾਪਾਂ ਹੀ ਸੀ, ਉਹ ਮੈਂ ਪਾ ਲੈਨੀ ਆ।
ਪੁੱਤ ਮੇਰੀ ਗੱਲ ਸੁਣ, ਜਦੋਂ ਕਿਤੇ ਐ ਸਹੇਲੀਆਂ ਦੇ ਕਿਤੇ ਪਾਰਟੀਆਂ ਪੂਟੀਆਂ 'ਚ ਜਾਣਾ ਹੋਵੇ ਨਾ, ਕੋਈ ਨਹੀਂ ਸੂਟਾਂ ਨਾਲ ਦੇ ਪਾ ਜਾ।
ਮਨਪ੍ਰੀਤ, ਨਾਲੇ ਅੱਜ ਕੱਲ ਤਾਂ ਉਹੀ ਨਹੀਂ ਮਾਹੌਲ ਹੈਗਾ ਸੋਨਾ ਬਾਹਰ ਪਾ ਕੇ ਜਾਣ ਦਾ।
ਹਾਂ, ਉਹੀ ਤਾਂ ਹੈ।
ਚੱਲ ਕੋਈ ਨਹੀਂ।
ਨਾਲੇ ਬਾਹਰੇ ਪੁੱਤ ਲੋਕ ਨਜ਼ਰ ਲਾ ਦਿੰਦੇ ਐ, ਅਗਲਾ ਹਰੇਕ ਹੌਂਕਾ ਲੈਂਦਾ ਹੈਗਾ। ਤਾਂ ਹੀ ਮੈਂ ਜਸ਼ਨ ਨੂੰ ਕਿਹਾ ਵੀ ਭਾਈ ਘਰੇ ਘਰੇ ਪਾ ਕੇ ਰੱਖ ਲਿਆ ਕਰ।
ਹਾਂ ਸਹੀ ਗੱਲ ਆ ਨਾ, ਪਤਾ ਨਹੀਂ ਕਿਹਨੇ ਪਿੱਛੋਂ ਕੁੰਡਾ ਖੋਲ ਕੇ ਲਾਹ ਹੀ ਲੈਣਾਗਾ।
ਹੋਰ ਅੱਜ ਕੱਲ ਤਾਂ ਬਾਹਲਾ ਬੇਲਾ ਵਕਤ ਮਾੜਾ ਹੈਗਾ। ਲੈ ਅਰੇ ਹਟ, ਚਾਹ ਦੀ ਘੁੱਟ ਕਰਕੇ ਪੀਵਾਂ ਮੈਂ ਤਾਂ।
ਮਨਪ੍ਰੀਤ, ਫਿਰ ਕਰੀਏ ਦਾਲ ਰੋਟੀ?
ਹਾਂਜੀ। ਹਾਂ ਹਾਂ ਬਣਾ ਲਓ ਤੁਸੀਂ ਸਬਜ਼ੀ ਦੀਦੀ, ਕੋਈ ਨਹੀਂ ਰੋਟੀ ਤਾਂ ਮੈਂ ਹੀ ਬਣਾਉਣੀ ਆ, ਬਣਾ ਲੂੰਗੀ।
ਚੱਲ ਠੀਕ ਹੈ ਮਨਪ੍ਰੀਤ, ਮੈਂ ਡੱਬੀ ਡੁੱਬੀ ਸਾਂਭ ਕੇ ਫਿਰ ਬਣਾਉਣੀ ਆ।
ਹਾਂ ਹਾਂ ਆਪਦੇ ਹੱਥ ਹੇਠ ਰੱਖ ਲਿਓ, ਹੋਰ ਕਿਤੇ ਇੱਧਰ ਉੱਧਰ ਹੋ ਜਾਏ।
ਦੇਖ ਤਾਂ ਸਹੀ, ਮਹਾਰਾਣੀ ਨੂੰ ਚੈਨੀ ਪਾ ਕੇ ਕਿਵੇਂ ਫਲਾ ਹੀ ਦਿੱਤਾ, ਤਾਂ ਹਵਾ ਚੁੱਡੀ ਫਿਰਦੀ ਐ ਵੀ ਮੈਨੂੰ ਚੇਨ ਮਿਲ ਗਈ। ਤੇ ਰਹਿੰਦੀ ਖੁੰਦੀ ਬੁੜੀ ਨੇ ਕਸਰ ਕੱਢਤੀ। ਜਦੋਂ ਤੇਰੀਆਂ ਦੋ ਨੂੰਹਾਂ, ਤੂੰ ਦੋਨਾਂ ਨੂੰ ਇੱਕੋ ਵੱਡੇ ਰੱਖ ਵੀ ਦੋਨਾਂ ਨੂੰ ਬਰਾਬਰ ਸਮਝ। ਨੀ ਕਿੱਡਾ ਵਿਤਕਰਾ ਕੀਤਾ ਐ, ਉਹਨੂੰ ਚੈਨ ਬਣਾਤੀ ਵੱਡੀ ਨੂੰ ਤੇ ਮੈਨੂੰ ਕੁਛ ਵੀ ਨਹੀਂ। ਮੈਨੂੰ ਤਾਂ ਇੱਕ ਛਾਪ ਤੱਕ ਨਹੀਂ ਸਰੀ ਵੀ ਚੱਲ ਛੱਲਾ ਹੀ ਦੇ ਦਈਏ ਮਾੜਾ ਮੋਟਾ। ਮੇਰੇ ਵਾਰੀ ਤਾਂ ਜਵਾਬ ਹੀ ਕਾਲੀ ਕੀੜੀ ਫੇਰ ਗਈ, ਤੂੰ ਛੱਟ ਕਿੱਥੇ ਪਾ ਕੇ ਜਾਏਂਗੀ, ਤੂੰ ਰਹਿਣ ਦੇ।
ਸਵੇਰੇ ਧੋ ਕੇ ਸੁੱਕਣੀ ਪਾਈ ਆ, ਮੀਂਹ ਦਾ ਮੌਸਮ ਹੋਇਆ ਪਿਆ ਹੈਗਾ, ਇਹ ਤਾਂ ਅੰਦਰ ਕਰਨ 'ਚ ਹੀ ਫਾਇਦਾ।
ਓਹੋ ਜੱਸ, ਧਿਆਨ ਨਾਲ ਖੰਡੇਈ ਕਾਹਤੋਂ ਜਾਂਦੇ ਹੋ?
ਉਹ ਜਸ਼ਨ, ਖੰਡ ਥੋੜੀ ਜਿਹੀ ਖਿੰਡ ਗਈ, ਉਹ 'ਚ ਕੋਈ ਗੱਲ ਨਹੀਂ। ਮੀਂਹ ਆਉਣ ਵਾਲਾ, ਜੇ ਭਿੱਜ ਗਈ ਨਾ ਕਿਤੇ ਫਿਰ ਸਾਰੀ 'ਚ ਹੀ ਪਾਣੀ ਪੈ ਜਾਊਗਾ।
ਕੋਈ ਨਾ, ਹਲੇ ਕਿਧਰੇ ਨਹੀਂ ਬਰਖਾ ਆਉਣ ਲੱਗ ਰਹੀ, ਤੁਸੀਂ ਪਈ ਰਹਿਣ ਦਿਓ, ਜਿੰਨੀ ਕੁ ਸੁੱਕਦੀ ਹੈ ਸੁੱਕੀ ਜਾਣ ਦਿਓ। ਉਹ ਤੋਂ ਬਾਅਦ ਤਾਂ ਤੁਸੀਂ ਖੰਡਿਆਈ ਦਿੱਤੀ।
ਚੱਲ ਕੋਈ ਨਹੀਂ, ਜੇ ਭਿੱਜ ਗਈ ਫਿਰ ਵਧੀਆ ਰਹੋਗੇ।
ਯਾਰ ਮੈਂ ਤਾਂ ਕਹੀ ਜਾਂਦੀ ਹਾਂ, ਹਲੇ ਕਿਹੜੀ ਬਰਖਾ ਆਉਣ ਲੱਗ ਰਹੀ ਆ, ਕਿਧਰੇ ਨਹੀਂ ਭਿੱਜਦੀ ਹੈਗੀ। ਤੁਸੀਂ ਇਹ ਗੱਲਾਂ ਨੂੰ ਛੱਡੋ, ਦੇਖਿਓ ਮੇਰੀ ਚੈਨ ਸੋਹਣੀ ਹੈ।
ਲੈ ਦੇਤੀ ਬਣਾ ਕੇ,
ਹਾਂ, ਮੰਮੀ ਫੜ ਕੇ ਲੈ ਕੇ ਆਏ ਨੇ।
ਹਾਏ ਹਾਏ ਮੈਂ ਮਰ ਜਾ, ਆ ਤਾਂ ਮੈਨੂੰ ਲੱਗਦਾ ਅੱਜ ਪਾਗਲ ਹੋਊਗੀ। ਹਰ ਇੱਕ ਥਾਂ ਤੇ ਮੇਰੀ ਚੈਨ ਦੇਖ ਲਓ, ਮੇਰੀ ਚੈਨ ਦੇਖ ਲਓ, ਮੈਂ ਚੈਨ ਬਣਾ ਲਈ, ਮੈਂ ਚੈਨ ਬਣਾ ਲਈ। ਕੋਈ ਨਹੀਂ, ਤੇਰੀ ਚੈਨ ਤਾਂ ਮੈਂ ਬਣਾਉਣੀ ਆ ਚੰਗੀ ਤਰ੍ਹਾਂ, ਖੜ ਜਾ ਦੋ ਦਿਨ।
ਬਹੁਤ ਸੋਹਣੀ ਹੈਗੀ। ਕਿੰਨੇ ਤੋਲਿਆਂ ਦੀ ਬਣੀ ਆ ਭਲਾ?
ਦੋ ਦੀ ਆ।
ਨਹੀਂ, ਬਹੁਤ ਸੋਹਣੀ ਬਣ ਗਈ। ਚੱਲ ਵਧੀਆ, ਤੂੰ ਕਦੋਂ ਦੀ ਕਹਿੰਦੀ ਸੀ ਚੈਨ ਲੈਣੀ ਆ, ਚੈਨ ਲੈਣੀ ਆ।
ਦੀਦੀ ਮੇਰੀ ਗੱਲ ਸੁਣੋ, ਗੁੱਸਾ ਤਾਂ ਕਰਿਓ ਨਾ ਮੇਰੀ ਗੱਲ ਦਾ। ਜਦੋਂ ਕੋਈ ਚੀਜ਼ ਆਪਾਂ ਨੂੰ ਬਣਾ ਕੇ ਦੇ ਦੇਵੇ ਨਾ, ਉਹਦੇ ਬਾਹਲੇ ਗੁਣ ਨਹੀਂ ਗਾਈਦੇ ਹੁੰਦੇ।
ਮਨਪ੍ਰੀਤ
ਇਹ ਨਹੀਂ ਪਤਾ ਕਿਹਦੀ ਮਾੜੀ ਨਜ਼ਰ ਲੱਗ ਜੇ, ਤੁਹਾਡੀ ਚੈਨ ਡਿੱਗ ਢਹਿ ਵੀ ਸਕਦੀ ਆ, ਕੋਈ ਖੋ ਕੇ ਵੀ ਲਿਜਾ ਸਕਦਾ।
ਚੰਗਾ, ਜੇ ਤੂੰ ਨਹੀਂ ਜਰਾਂਦ ਹੁੰਦੀ ਘੱਟੋ ਘੱਟ ਮਾੜੇ ਬੋਲਦਾ ਨਾ ਬੋਲ।
ਹਾਏ ਹਾਏ ਲੈ ਵੇਖ ਲੈ ਵੀਰੇ, ਜਰਾਂਦ ਵਾਲੀ ਕੀ ਗੱਲ ਐ, ਮੈਂ ਤਾਂ ਵੈਸੇ ਸਮਝਾਈ ਆ ਗੱਲ।
ਉਹ ਚੱਲ ਕੋਈ ਨਹੀਂ ਮਨਪ੍ਰੀਤ, ਨਵੀਂ ਲਿਆਂਦੀ ਆ, ਨਵੀਂ ਦਾ ਚਾਅ ਤਾਂ ਹੁੰਦਾ ਹੀ ਆ ਥੋੜਾ ਟਾਈਮ, ਤਾਂ ਦੱਸਦੀ ਫਿਰਦੀ ਹੈਗੀ ਜਸ਼ਨ।
ਉਹ ਮੈਂ ਕਿਹਾ ਆਪਾਂ ਨੂੰ ਤਾਂ ਦੱਸੀ ਜਾਂਦੀ, ਕਿਤੇ ਆਂਢ ਗੁਆਂਢ ਚ ਨਾ ਦੱਸਣ ਬੈਠ ਜਾਵੇ।
ਲੈ ਆਂਢ ਗੁਆਂਢ ਚ ਕਾਹਨੂੰ ਦੱਸਦੀ ਹੈਗੀ, ਐ ਜਾਣੇ ਖਾਣੇ ਨੂੰ ਥੋੜੀ ਦੱਸਿਆ ਜਾਂਦਾ।
ਉਹ ਤਾਂ ਚੱਲ ਦੀਦੀ ਵੱਡੀ ਐ।
ਚੱਲ ਚੰਗਾ, ਵਾਈਪਰ ਫੜਾ ਦੇ, ਕਣਕ ਖਿੰਡ ਗਈ, ਜਾ ਕੇ ਕੋਈ ਹੋਰ ਕੰਮ ਕਰ ਲਾ।
ਓਹੋ ਦੀਦੀ, ਵਾਈਪਰ ਕਣਕ ਵਾਸਤੇ ਨਹੀਂ ਹੈਗਾ, ਰਸੋਈ 'ਚ ਪਾਣੀ ਡੁੱਲ ਗਿਆ, ਮੈਂ ਉੱਥੇ ਲੈ ਕੇ ਚੱਲੀ ਆ।
ਕੋਈ ਨਾ, ਫਿਰ ਮਾਰ ਲਈ ਰਸੋਈ ਚ, ਪਹਿਲਾਂ ਮੈਨੂੰ ਕਣਕ ਇਕੱਠੀ ਕਰ ਲੈਣ ਦੇ, ਸਾਰੀ ਖੰਡਿਆਤੀ ਤੇਰੇ ਵੀਰੇ ਨੇ।
ਉਹ ਚੱਲ ਯਾਰ, ਹੁਣ ਤੁਸੀਂ ਚੁੱਪ ਕਰੋਗੀਆਂ? ਆ ਪਈ ਆ ਤੁਹਾਡੀ ਕਣਕ, ਜਦੋਂ ਮੀਂਹ ਆ ਗਿਆ ਆਪੇ ਅੰਦਰ ਕਰ ਲਿਓ। ਮੈਂ ਤਾਂ ਭਲਾ ਹੀ ਸੋਚਦਾ ਸੀ ਤੁਹਾਡਾ।
ਹਾਏ ਹਾਏ ਉਹ ਵੀਰੇ ਕਿਧਰੇ ਨਹੀਂ ਮੇਘਰੇ ਆਉਣ ਲੱਗੇ। ਆ ਦੇਖ ਲੈ ਕਿੱਡਾ ਸੂਰਜ ਖੜਿਆ ਸਿਰ ਤੇ, ਧੁੱਪ ਤਾਂ ਇੰਨੀ ਕੱਢ ਰੱਖੀ ਐ, ਖਲਾਰ ਦੇ ਇਹਨੂੰ ਭੈਣੇ। ਉਹੀ ਬਸ ਇਕੱਠੀ ਕਰਤੀ। ਲੈ ਦੱਸ, ਕੰਮ ਘਟਾਉਣਾ ਕੀ ਵਧਾਉਂਦੇ ਆ ਸਾਰੇ।
ਤੂੰ ਤਾਂ ਆਪ ਵਿੱਚੇ ਆ।
ਲੈ ਮੈਂ ਕੀ ਕਰਤਾ? ਸੱਚ ਸਬਜ਼ੀ ਬਣਾਤੀ ਤੁਸੀਂ?
ਹਾਂ, ਰੋਟੀਆਂ ਤੂੰ
ਬਸ ਮੈਂ ਬਣਾਉਣੀ ਆ ਫਿਰ।
ਤਾਂ ਹੀ ਤਾਂ ਕਹਿਣੀ ਆ, ਖਲਾਰੇ ਪਾਉਣ ਨੂੰ ਹੀ ਨੇ ਸਾਰੇ। ਹਾਂ ਹਾਂ, ਤੁਸੀਂ ਦੱਸੋ, ਅਸੀਂ ਤਾਂ ਸਾਰੇ ਠੀਕ ਆ। ਹਾਂਜੀ, ਉਹ ਵੀ ਠੀਕ ਨੇ। ਕੀ ਕਰਦੇ ਸੀ?
ਉਹ ਕੁਛ ਨਹੀਂ, ਮੈਂ ਤਾਂ ਤੁਹਾਨੂੰ ਇਹ ਦੱਸਣ ਲਈ ਫੋਨ ਕੀਤਾ ਵੀ ਮੈਨੂੰ ਨਾ ਚੈਨ ਬਣਵਾ ਕੇ ਦਿੱਤੀ ਹੈ ਮੰਮੀ ਨੇ। ਹਾਂ, ਕਹਿੰਦੇ ਜੇ ਤੈਨੂੰ ਜ਼ਰੂਰਤ ਆ ਤਾਂ ਬਣਵਾ ਲਾ। ਹਾਂ, ਨਾਲੇ ਕਹਿੰਦੇ ਬਹਾਨੇ ਨਾਲ ਚੀਜ਼ ਹੀ ਬਣ ਜਾਂਦੀ ਆ, ਸੋਨਾ ਕਿਹੜਾ ਖਰੀਦਣ ਵਾਲੀ ਚੀਜ਼ ਆ, ਨਾਲੇ ਇੰਨਾ ਮਹਿੰਗਾ ਹੋਇਆ ਪਿਆ। ਹੋਰ ਕੀ ਮੰਮੀ, ਤੁਸੀਂ ਛੱਡੋ ਇਹ ਗੱਲਾਂ ਨੂੰ, ਹੁਣ ਤਾਂ ਮੰਮੀ ਨੇ ਬਣਵਾਤੀ, ਮੈਂ ਕਾਹਨੂੰ ਤੰਗ ਕਰਦੀ ਆ, ਆਪਣੀ ਖੁਸ਼ੀ ਤੋਂ ਲੈ ਕੇ ਦਿੱਤੀ ਆ ਮੰਮੀ ਨੇ। ਹਾਂਜੀ। ਅੱਛਾ ਅੱਛਾ, ਚਲੋ ਕੋਈ ਨਹੀਂ, ਦੱਸ ਦਿਓ ਫਿਰ ਮੈਨੂੰ।
ਜਸ਼ਨ ਪੁੱਤ, ਗੱਲ ਕਰਦੀ ਐ?
ਹਾਂਜੀ। ਹਾਂ ਮੰਮੀ, ਮੈਂ ਤੁਹਾਨੂੰ ਫੇਰ ਕਰਦੀ ਹਾਂ। ਹਾਂਜੀ ਮੰਮੀ।
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਉਹ ਨਸੀਬ ਕੌਰ ਕੇ ਪੁੱਤ ਖੁਸਰੇ ਨੱਚਦੇ ਆ, ਹਾਂ ਚੱਲੀਏ ਆਪਾਂ।
ਹਾਂ ਮੰਮੀ, ਬਸ ਤੁਸੀਂ ਚਲੋ, ਮੈਂ ਨਾ ਰਸੋਈ ਸਾਫ਼ ਕਰਦਾ ਮਾੜੀ ਜੀ।
ਆ ਜਾ।
ਮਨਪ੍ਰੀਤ ਨੇ ਤਾਂ ਰੋਟੀ ਬਣਾ ਕੇ ਹੀ ਛੱਡਤੀ ਹੋਣੀ।
ਆ ਜਾ ਪੁੱਤ।
ਮੰਮੀ, ਕੋਈ ਦਾਣੇ ਦੂਣੇ ਤਾਂ ਲੈ ਜਾਓ ਕਿ ਐਂ ਜਾਵਾਂਗੇ?
ਓਹੋ ਸੱਚ, ਨਾਲੇ ਮੈਂ ਤਾਂ ਮਨਪ੍ਰੀਤ ਨੂੰ ਵੀ ਕਹਿਣਾ ਹੀ ਭੁੱਲ ਗਈ, ਮੁੜ ਕੇ ਫਿਰ ਆਖੂਗੀ ਮੈਨੂੰ ਦੱਸ ਕੇ ਨਹੀਂ ਗਏ, ਹੁਣ ਵੀ ਦੱਸਦੀ।
ਆਵਾਜ਼ ਮਾਰ ਲਓ।
ਕੁੜੇ ਮਨਪ੍ਰੀਤ, ਮਨਪ੍ਰੀਤ।
ਪਤਾ ਨਹੀਂ ਕਿੱਥੇ ਪੜੀ ਰਹਿੰਦੀ ਸਾਰਾ।
ਹਾਂਜੀ ਮੰਮੀ, ਕੀ ਹੋ ਗਿਆ?
ਪੁੱਤ ਮੈਂ ਤਾਂ ਐਂ ਕਹਿਣੀ ਆ, ਉਹ ਤੇਰੀ ਨਸੀਬ ਕੌਰ ਤਾਈ ਕੇ ਨਾ ਖੁਸਰੇ ਨੱਚਦੇ ਆ, ਅਸੀਂ ਉੱਥੇ ਜਾ ਕੇ ਆਉਣੀ ਆ।
ਮੈਂ ਵੀ ਚੱਲਾਂ ਫਿਰ?
ਲੈ ਦੱਸ ਪੁੱਤ, ਇੰਨੇ ਜਾਣੇ ਥੋੜੀ ਜਾਂਦੇ ਹੁੰਦੇ ਹੈਗੇ, ਹੁਣ ਜਾਣ ਦਾ ਹੱਕ ਤਾਂ ਕੱਲਾ ਮੇਰਾ ਬਣਦਾ, ਇਹਨੂੰ ਮੈਂ ਤਾਂ ਲੈ ਗਈ ਨਾਲ ਵੀ ਚੱਲ ਉਹਦੀ ਨੂੰਹ ਇਹਦੇ ਪੇਕਿਆਂ ਦੀ ਹੈ।
ਅੱਛਾ।
ਹੋਰ ਤੂੰ ਘਰੇ ਕੰਮ ਧੰਦਾ ਨਿਬੇੜ ਲਾ ਪੁੱਤ।
ਕੋਈ ਨਹੀਂ, ਚੱਲ ਵਗ ਜਾਓ ਫਿਰ ਤੁਸੀਂ।
ਨਾਲੇ ਮਨਪ੍ਰੀਤ, ਰਸੋਈ ਮੈਂ ਸਾਫ਼ ਕਰਤੀ, ਬਾਕੀ ਕੰਮ ਦੇਖ ਲਈ ਜਿਹੜੇ ਰਹਿੰਦੇ ਨੇ।
ਕੋਈ ਗੱਲ ਨਹੀਂ ਦੀਦੀ, ਜੇ ਤੁਸੀਂ ਮੇਰੇ ਸਿਰ ਤੇ ਕੰਮ ਛੱਡ ਕੇ ਚੱਲੇ ਹੋ ਤਾਂ ਫਿਰ ਮੈਂ ਤਾਂ ਨਿਭਾਉਂਗੀ ਨਾ ਆਪਦੀ ਜ਼ਿੰਮੇਵਾਰੀ। ਮੈਨੂੰ ਪਤਾ ਵੀ ਦੁੱਧ ਭਾਤ ਸਾਂਭਣਾ, ਮੈਂ ਸਾਂਭ ਕੇ ਰੱਖ ਲੂੰਗੀ। ਪਰ ਦੀਦੀ, ਮੇਰੀ ਗੱਲ ਦਾ ਮਨਾਉਂਗੇ ਤਾਂ ਤੁਸੀਂ ਬੁਰਾ ਹੀ, ਪਰ ਮੈਂ ਤੁਹਾਡੇ ਭਲੇ ਲਈ ਇੱਕ ਗੱਲ ਕਹਿਣ ਲੱਗੀ ਆ ਵੀ ਜੇ ਕਿਤੇ ਚੱਲੇ ਹੋ ਨਾ, ਆ ਚੈਨ ਜੀ ਲਾ ਕੇ ਰੱਖ ਜੋ ਘਰੇ।
ਕਿਉਂ, ਚੈਨ ਨੂੰ ਕੀ ਹੁੰਦਾ? ਆ ਤਾਂ ਜਾਣਾ ਗਲੀ 'ਚ ਚਾਰ ਘਰ ਛੱਡ ਕੇ, ਨਾਲੇ ਤੈਨੂੰ ਬਾਹਲੀ ਫਿਕਰ ਹੋ ਗਈ ਚੈਨ ਦੀ।
ਲੈ ਮੰਮੀ ਦੇਖ ਲਓ, ਆਖੇ ਤੈਨੂੰ ਬਾਹਲੀ ਫਿਕਰ ਆ। ਹੁਣ ਘਰ-ਬਾਰ ਦੀ ਫਿਕਰ ਤਾਂ ਬੰਦਾ ਕਰਦਾ ਹੀ ਹੁੰਦਾ ਹੈ, ਨਾਲੇ ਘਰੋਂ ਹੀ ਸਾਰੇ ਪੈਸੇ ਲੱਗ ਕੇ ਚੀਜ਼ ਬਣੀ ਹੈ, ਤੇ ਜੇ ਐਂ ਗਵਾਚ ਗਈ ਫਿਰ ਇਹਦਾ ਫਾਇਦਾ ਕੀ? ਨਾਲੇ ਤੁਹਾਨੂੰ ਅੱਜ ਕੱਲ ਦੇ ਜ਼ਮਾਨੇ ਦਾ ਪਤਾ ਹੀ ਆ, ਆ ਕੰਧਾਂ ਕਾਲਾਂ ਨਾਲ ਹੀ ਲੱਕ ਚੋਰ ਖੜੇ ਹੁੰਦੇ ਆ। ਇੱਥੋਂ ਭਾਵੇਂ ਦੂਜੇ ਘਰ 'ਚ ਹੀ ਵੜਨਾ ਹੋਵੇ ਤਾਂ ਵੀ ਵਾਲੀਆਂ ਪੱਟ ਕੇ ਲੈ ਜਾਂਦੇ, ਖਬਰਾਂ ਨਹੀਂ ਸੁਣਦੇ ਆਪਾਂ। ਤੇ ਤੁਸੀਂ ਤਾਂ ਫੇਰ ਵੀ ਚੌਥੇ ਘਰੇ ਜਾਣਾ ਹੈ।
ਪੁੱਤ ਮੇਰੀ ਗੱਲ ਸੁਣ, ਗੱਲ ਤਾਂ ਮਨਪ੍ਰੀਤ ਠੀਕ ਕਹਿੰਦੀ ਐ, ਨਾਲੇ ਨਾ ਉੱਥੇ ਹਰਨਾਮ ਕੌਰ ਹੋਊਗੀ, ਉਹਦੀ ਤਾਂ ਨਜ਼ਰ ਪੱਥਰਾਂ ਨੂੰ ਪਾੜ ਦਿੰਦੀ ਐ, ਉਹ ਤਾਂ ਐਵੇਂ ਹੌਂਕਾ ਲਊ, ਲਾ ਕੇ ਰੱਖ ਜਾ।
ਹਾਂ ਮੰਮੀ, ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਕੱਢ ਦਿੰਨੀ ਆ, ਨਹੀਂ ਮੈਨੂੰ ਚੰਗਾ ਜਿਹਾ ਨਹੀਂ ਲੱਗਿਆ ਸੀ ਕਿਸੇ ਨੇ ਮੈਨੂੰ ਟੋਕਿਆ।
ਚੱਲ ਕੋਈ ਨਹੀਂ ਪੁੱਤ, ਟੋਕਣ ਵਾਲੀ ਤਾਂ ਕੀ ਗੱਲ ਐ, ਚੱਲ ਉਹ ਕਰ, ਨਾਲੇ ਮੈਂ ਵੀ ਪਲੇਟ 'ਚ ਦਾਣੇ ਪਾ ਲਾਂ, ਰੱਖ ਦੇ ਲਾ ਕੇ ਆ ਜਾ, ਫਿਰ ਚੱਲਦੇ ਆਂ।
ਲੈ, ਦੋ ਦਿਨ ਕਿਹੜੀ ਮਾਂ ਦੇ, ਮਾਂ ਦੀ ਧੀ ਨੇ ਦੋ ਘੰਟੇ ਵੀ ਨਹੀਂ ਪੈਣ ਦਿੱਤੇ। ਲਾਤੀ ਨਾ ਚੈਨ ਜੀ ਗੱਲ ਤੋਂ। ਹੁਣ ਦੇਖੀ, ਇਹਨੂੰ ਤਾਂ ਮੈਂ ਲਾਉਣੀ ਆ ਟਿਕਾਣੇ। ਕੁਛ ਜ਼ਿਆਦਾ ਹੀ ਸਾਡੇ ਘਰ 'ਚ ਚੈਨ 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 ਮਸ਼ਹੂਰ ਹੋ ਗਈ ਸੀਗੀ। ਮੈਂ ਬਣਾਉਣੀ ਆ ਚੰਗੀ ਤਰ੍ਹਾਂ ਇਹਨਾਂ ਦੀ ਚੈਨ ਤਾਂ। ਨਾਲੇ ਘਰ ਦੇ ਚੋਰ ਤਾਂ ਘਰੇ ਹੀ ਫਿਰਦੇ ਆ, ਵਿਚਾਰੀ ਭੋਲੀ ਨੂੰ ਇਹ ਵੀ ਨਹੀਂ ਪਤਾ। ਨਾਲੇ ਇੰਨਾ ਕਿੱਥੇ ਮੈਂ ਪਤਾ ਲੱਗਣ ਦਿੰਨੀ ਆ। ਬਸ ਮਨਪ੍ਰੀਤ, ਹੁਣ ਕਰ ਲੈ ਆਪਦੇ ਹੱਥ। ਇਹ ਨਹੀਂ ਪਤਾ ਕੱਢ ਕੇ ਮੁੜਿਆ ਵੇ, ਫੇਰ ਕੁਛ ਭੁੱਲ ਜਾਣ।
ਮੈਂ ਕਿਹਾ ਲਾ ਦਾਂ, ਉਹਨੇ ਤਾਂ ਗੌਰ ਵੀ ਨਹੀਂ ਕਰਨੀ ਹੈਗੀ।
ਹੋਰ ਹੁਣ ਉਹ ਤਾਂ ਤੈਨੂੰ ਪਤਾ ਹੀ ਨਹੀਂ ਪਤਾ ਫੋਨ ਲੈ ਕੇ ਆਈ ਜੇ ਮਗਰੋਂ, ਸਾਰਾ ਦਿਨ ਫੋਨ ਦਾ ਖਹਿੜਾ ਨਹੀਂ ਛੱਡਦੇ।
ਆ ਨਹੀਂ ਜਾਂਦੇ ਹੈਗੇ ਮੰਮੀ?
ਇਹਨਾਂ ਦੀ ਬਣਦੀ ਨਹੀਂ ਉਹਨਾਂ ਨਾਲ।
ਅੱਛਾ।
ਆਹੋ, ਹੁਣ ਤੇਰਾ ਲੜਾਈ ਜੀ ਤਾਂ ਹੋ ਗਈ ਸੀ।
ਮੰਮੀ, ਨਾਲੇ ਨਾ ਮੇਰੀ ਚੈਨ ਹੀ ਲਹਾਤੀ ਤੁਸੀਂ, ਆਂਢ ਗੁਆਂਢ ਨੂੰ ਤਾਂ ਮਚਾਉਣ ਦਾ ਸਵਾਦ ਆਉਂਦਾ।
ਨੀ ਪੁੱਤ, ਆਂਢ ਗੁਆਂਢ ਨੂੰ ਮਚਾ ਕੇ ਆਪਾਂ ਕੀ ਲੈਣਾ ਹੈਗਾ? ਇੰਨੀਆਂ ਹੀ ਚੀਜ਼ਾਂ ਤਾਂ ਲੁਕੋ ਕੇ ਰੱਖੀ ਦੀਆਂ ਹੁੰਦੀਆਂ।